Punjabi ਗਾਇਕ Rajvir Jawanda ਦਾ ਮੌਤ ਦਾ ਮਾਮਲਾ High Court ਤੱਕ ਪਹੁੰਚ ਚੁੱਕਿਆ ਹੈ। ਬੀਤੇ ਦਿਨੀ Rajvir Jawanda ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਹਿਮਾਚਲ ਦੇ ਬੱਦੀ ਇਲਾਕੇ ਦੇ ਵਿੱਚ ਬਾਈਕਿੰਗ ਕਰ ਰਹੇ ਸੀ। ਬਾਈਕਿੰਗ ਦੌਰਾਨ ਅਵਾਰਾ ਪਸ਼ੂ ਜਿਹੜੇ ਆ ਉਹਨਾਂ ਦੇ ਮੋਟਰਸਾਈਕਲ ਦੇ ਅੱਗੇ ਆ ਜਾਂਦੇ ਨੇ, ਜਿਸ ਦੇ ਕਾਰਨ ਉਹਨਾਂ ਦੇ ਵਿੱਚ ਟੱਕਰ ਹੋ ਜਾਂਦੀ ਹੈ ਤਾਂ ਉਹਨਾਂ ਦੇ ਕਾਫੀ ਸੱਟਾਂ ਲੱਗਦੀਆਂ ਨੇ। ਤਾਂ 8 ਅਕਤੂਬਰ ਨੂੰ ਜਿਹੜਾ ਉਹਨਾਂ ਦਾ ਦੇਹਾਂਤ ਹੋ ਜਾਂਦਾ। ਤਾਂ ਹੁਣ ਇਹ ਮਾਮਲਾ ਜਿਹੜਾ ਹਿਮਾਚਲ High Court ਤੱਕ ਪਹੁੰਚ ਚੁੱਕਿਆ। ਹਿਮਾਚਲ High Court ਦੇ ਵਿੱਚ ਇੱਕ ਸਮਾਜਿਕ ਅਧਿਕਾਰਾਂ ਦੇ ਵਕੀਲ ਦੇ ਵੱਲੋਂ ਜਿਹੜੀ ਆ ਪਟੀਸ਼ਨ ਦਾਇਰ ਕੀਤੀ ਗਈ ਆ। ਵਕੀਲ ਦੇ ਵੱਲੋਂ ਕਾਫੀ ਸਵਾਲ ਚੁੱਕੇ ਗਏ ਨੇ। ਮਨੁੱਖੀ ਅਧਿਕਾਰਾਂ ਦੇ ਵਕੀਲ ਜਿਹੜੇ ਆ ਨਵਕਿਰਨ ਸਿੰਘ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਹਿਮਾਚਲ ਸਰਕਾਰ ਦੇ ਵੱਲੋਂ ਪਿਛਲੇ ਸਾਲ ਜਿਹੜਾ 100 ਕਰੋੜ ਜਿਹੜਾ ਕੌਸੈਸ ਜਿਹੜਾ ਉਹ ਲਿਆ ਗਿਆ, ਪਰ ਜੇਕਰ ਇਹ ਕੌਸੈਸ ਜਿਹੜਾ ਲਗਾਇਆ ਗਿਆ, ਲੋਕਾਂ ਤੋਂ ਵਸੂਲਿਆ ਗਿਆ, ਤਾਂ ਇਸ ਤੋਂ ਬਾਅਦ ਵੀ ਜਿਹੜਾ ਅਵਾਰਾ ਪਸ਼ੂਆਂ ਦਾ ਹੱਲ ਕਿਉਂ ਨਹੀਂ ਕੀਤਾ ਗਿਆ? ਸਵਾਲ ਕਾਫੀ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਜੇਕਰ ਕੌਸੈਸ ਜਿਹੜਾ ਉਹ ਲਿਆ ਜਾਂਦਾ, ਪਰ ਇਸ ਦਾ ਫਿਰ ਵੀ ਅਵਾਰਾ ਪਸ਼ੂਆਂ ਦਾ ਹੱਲ ਨਹੀਂ ਕੀਤਾ ਗਿਆ, ਤਾਂ ਇਹ ਸਵਾਲ ਵੀ ਚੁੱਕੇ ਨੇ। ਤਾਂ ਇਸ ਵਕੀਲ ਦੇ ਵੱਲੋਂ ਜਿਹੜਾ ਹਿਮਾਚਲ High Court ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ। ਇਸ ਮਾਮਲੇ ਦੇ ਵਿੱਚ ਅੱਜ ਸਾਡੇ ਨਾਲ ਸਮਾਜ ਸੇਵੀ ਵਕੀਲ ਨਵਕਿਰਨ ਸਿੰਘ ਫੋਨ ਲਾਈਨ ਤੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਡੇ ਵੱਲੋਂ ਹਿਮਾਚਲ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ, ਅਵਾਰਾ ਜਿਹੜੇ ਪਸ਼ੂ ਨੇ ਉਹਨਾਂ ਦੇ ਨਾਂ ਤੇ ਜਿਹੜਾ ਕੌਸੈਸ ਲਿਆ ਜਾਂਦਾ ਪਰ ਉਹਨਾਂ ਦਾ ਕੋਈ ਹੱਲ ਨਹੀਂ ਕੀਤਾ ਜਾਂਦਾ। ਤੁਸੀਂ ਪਟੀਸ਼ਨ ਦਾਇਰ ਕੀਤੀ ਹੈ ਕੋਰਟ ਦੇ ਵਿੱਚ, ਤਾਂ ਕੀ ਸਵਾਲ ਜਿਹੜੇ ਤੁਹਾਡੇ ਵੱਲੋਂ ਚੁੱਕੇ ਗਏ ਆ?
ਦੇਖੋ, ਉਹਦੇ ਚ ਅਸੀਂ ਮੇਨਲੀ ਸਵਾਲ ਚੁੱਕਿਆ ਹੈ ਕਿ ਤੁਸੀਂ ਜਦੋਂ ਕਾਉ ਸੈਸ ਲੈਂਦੇ ਹੋ ਗਾਵਾਂ ਦੀ ਬਿਹਤਰੀ ਵਾਸਤੇ ਤੇ ਉਹਨਾਂ ਨੂੰ ਕਿਸੇ ਜਗ੍ਹਾ ਤੇ ਸੰਭਾਲਣ ਵਾਸਤੇ, ਤੇ ਸੜਕਾਂ ਤੇ ਗਾਵਾਂ ਕਿਉਂ ਘੁੰਮਦੀਆਂ ਨੇ ਤੇ ਉਹਦੇ ਨਾਲ ਐਕਸੀਡੈਂਟ ਹੁੰਦੇ ਨੇ। ਹੁਣ Rajvir Jawanda ਦਾ ਜਿਹੜਾ ਐਕਸੀਡੈਂਟ ਹੈ, ਜਿਹਦੀ ਜਾਨ ਚਲੀ ਗਈ ਉਸ ਐਕਸੀਡੈਂਟ ਕਰਕੇ ਇੱਕ ਇੰਪੋਰਟੈਂਟ ਇਸ਼ੂ ਹੈ, ਜਿਹਦੇ ਕਰਕੇ ਸਾਡਾ ਇਸ ਵੱਲ ਧਿਆਨ ਗਿਆ ਤੇ ਅਸੀਂ ਡਿਸਾਈਡ ਕੀਤਾ ਕਿ ਅਸੀਂ ਹਿਮਾਚਲ ਜਾ ਕੇ ਖੁਦ ਪਟੀਸ਼ਨ ਦਾਇਰ ਕਰੀਏ ਤੇ ਸਰਕਾਰ ਨੂੰ ਉਹਨਾਂ ਦੀ ਸੁੱਤੀ ਹੋਈ ਨੀਂਦ ਤੋਂ ਜਗਾਈਏ।
ਜੀ ਸਰ, ਤੁਹਾਡੇ ਵੱਲੋਂ ਵੀ ਪਹਿਲਾਂ ਵੀ ਇਸ ਮੁੱਦਿਆਂ ਦੇ ਉੱਤੇ ਕਾਫੀ ਜਿਹੜੀ ਚਰਚਾ ਕੀਤੀ ਜਾਂਦੀ ਹੈ, ਤਾਂ ਇਸ ਵਾਰ ਜਿਹੜਾ ਇਹ ਮੁੱਦਾ ਜਿਹੜਾ Punjabi ਗਾਇਕ ਦੇ ਨਾਲ ਜੁੜ ਚੁੱਕਿਆ, ਕਾਫੀ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਇਹ ਮੁੱਦਾ ਆ ਗਿਆ। ਕਈ ਲੋਕਾਂ ਦੇ ਵੱਲੋਂ ਸਵਾਲ ਵੀ ਚੁੱਕੇ ਜਾ ਰਹੇ ਨੇ ਵੀ ਕਈ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਨਾਲ ਅਜਿਹਾ ਹਾਦਸਾ ਵਾਪਰਦਾ, ਰਾਜਵੀਰ ਸੈਲੀਬ੍ਰਿਟੀ ਸੀਗਾ ਤਾਂ ਕਰਕੇ ਮੁੱਦਾ ਕਾਫੀ ਚਰਚਾ ਦੇ ਵਿੱਚ ਆ ਗਿਆ। ਪਹਿਲਾਂ ਵੀ ਇਹ ਜਿਹੜੇ ਆ ਤੁਹਾਡੇ ਵੱਲੋਂ ਸਵਾਲ ਚੁੱਕੇ ਗਏ ਨੇ, ਤੁਸੀਂ ਹੁਣ ਇਸ ਜਿਹੜਾ ਸਵਾਲ ਚੁੱਕਿਆ ਇਸ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ?
ਇਹ ਬੜਾ ਇੰਪੋਰਟੈਂਟ ਇਸ਼ੂ ਹੈ, ਸਿਰਫ ਹਿਮਾਚਲ ਵਾਸਤੇ ਨਹੀਂ, Punjab, ਹਰਿਆਣਾ, ਚੰਡੀਗੜ੍ਹ ਵਾਸਤੇ ਇੰਪੋਰਟੈਂਟ ਹੈ, ਰਾਦਰ ਪੂਰੇ ਜਿਹੜਾ ਹੈਗਾ ਇੰਡੀਆ ਉਹਦੇ ਵਾਸਤੇ ਇੰਪੋਰਟੈਂਟ ਹੈ। ਜੇ ਅਸੀਂ ਗਊਆਂ ਨੂੰ ਸੰਭਾਲਣਾ ਚਾਹੁੰਦੇ ਹਾਂ ਤੇ ਫਿਰ ਸੰਭਾਲ ਕੇ ਰੱਖਣਾ ਚਾਹੀਦਾ, ਬਜਾਏ ਕਿ ਉਹ ਸੜਕਾਂ ਤੇ ਘੁੰਮਣ ਅਵਾਰਾ ਤੇ ਗੱਡੀਆਂ ਦੇ ਵਿੱਚ ਵੱਜਣ ਤੇ ਉਹਨਾਂ ਨਾਲ ਐਕਸੀਡੈਂਟ ਹੋਵੇ। ਸੋ ਸਾਰੇ ਮੁਲਕ ਦਾ ਬੜਾ ਵੱਡਾ ਇਸ਼ੂ ਹੈ। ਆਸ ਹੈ ਜਿਹੜਾ ਹੈਗਾ Rajvir Jawanda ਦੀ ਜਿਹੜੀ ਹੈਗੀ ਹੈ ਮੌਤ, ਉਹ ਇਸ ਚੀਜ਼ ਵੱਲ ਜਿਹੜੀ ਹੈਗੀ ਹੈ ਲੋਕਾਂ ਦਾ ਧਿਆਨ ਦਿਵਾਏਗੀ ਤੇ ਇਹਦਾ ਕੋਈ ਤਕੜਾ ਹੱਲ ਨਿਕਲ ਸਕੇਗਾ।
ਤਾਂ ਤੁਹਾਨੂੰ ਦੱਸ ਦਈਏ ਕਿ Rajvir Jawanda ਜਿਹੜਾ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਸੀ, ਉਸ ਦੇ ਮੌਤ ਤੋਂ ਬਾਅਦ ਜਿਹੜਾ ਇਹ ਮਾਮਲਾ ਜਿਹੜਾ ਅਵਾਰਾ ਪਸ਼ੂਆਂ ਨੂੰ ਲੈ ਕੇ ਹਾਈ ਕੋਰਟ ਤੱਕ ਪਹੁੰਚਿਆ ਹੈ। ਹਿਮਾਚਲ ਦੀ ਜਿਹੜੀ ਹਾਈ ਕੋਰਟ ਦੇ ਵਿੱਚ ਨਵਕਿਰਨ ਸਿੰਘ ਵਕੀਲ ਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਹੈ। ਤਾਂ ਹੁਣ ਇਸ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਸੀ, ਉਸ ਤੇ ਕੋਰਟ ਦੇ ਵੱਲੋਂ ਜਿਹੜੀ ਆ ਉਸ ਦੀ ਅੱਜ ਸੁਣਵਾਈ ਹੋਵੇਗੀ। ਤਾਂ ਕਾਫੀ ਸਵਾਲ ਜਿਹੜੇ ਆ ਲੋਕਾਂ ਦੇ ਵੱਲੋਂ ਵੀ ਚੁੱਕੇ ਗਏ ਸੀ। ਲੋਕਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਅਵਾਰਾ ਪਸ਼ੂਆਂ ਦੇ ਕਾਰਨ ਇੱਕ ਮਾਂ ਦਾ ਪੁੱਤ, Punjab ਦਾ ਗੱਭਰੂ ਪੁੱਤ ਜਿਹੜਾ ਇਸ ਜਹਾਨ ਤੋਂ ਤੁਰ ਗਿਆ, ਤਾਂ ਸਰਕਾਰਾਂ ਨੂੰ ਜਿਹੜਾ ਇਸ ਦਾ ਪੱਕਾ ਇਲਾਜ ਕਰਨਾ ਚਾਹੀਦਾ, ਪੱਕਾ ਹੱਲ ਕਰਨਾ ਚਾਹੀਦਾ। ਤਾਂ ਸਮਾਜ ਸੇਵੀ ਵਕੀਲ ਨਵਕਰਨ ਸਿੰਘ ਦੇ ਵੱਲੋਂ ਜਿਹੜੀ ਆ ਆਵਾਜ਼ ਉਠਾਈ ਗਈ ਆ, ਸਰਕਾਰਾਂ ਦੇ ਖਿਲਾਫ ਸਵਾਲ ਚੁੱਕੇ ਨੇ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਦਾਇਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਾਫੀ ਮੰਗਾਂ ਰੱਖੀਆਂ ਨੇ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕੌਸੈਸ ਲਿਆ ਜਾਂਦਾ ਸਰਕਾਰ ਦੇ ਵੱਲੋਂ, ਹਿਮਾਚਲ ਸਰਕਾਰ ਦੇ ਵੱਲੋਂ ਪਿਛਲੇ ਸਾਲ 100 ਕਰੋੜ ਕੌਸੈਸ ਜਿਹੜਾ ਵਸੂਲ ਕੀਤਾ ਗਿਆ, ਪਰ ਜੇਕਰ ਇਹ ਕੌਸੈਸ ਵਸੂਲ ਕੀਤਾ ਗਿਆ, ਇਸ ਦੇ ਬਾਵਜੂਦ ਵੀ ਅਵਾਰਾ ਪਸ਼ੂਆਂ ਦਾ ਜਿਹੜਾ ਕੋਈ ਵੀ ਹੱਲ ਨਹੀਂ ਕੀਤਾ ਗਿਆ, ਤਾਂ ਇਹ ਜਿਹੜੀ ਆ ਪਟੀਸ਼ਨ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਹੈ ਤੇ ਹਾਈ ਕੋਰਟ ਦੇ ਵਿੱਚ ਅੱਜ ਇਸ ਪਟੀਸ਼ਨ ਤੇ ਜਿਹੜੀ ਆ ਸੁਣਵਾਈ ਹੋਵੇਗੀ। ਤਾਂ ਦੱਸ ਦਈਏ ਕਿ Rajvir Jawanda ਜਿਹੜੇ ਆ ਬੀਤੇ ਦਿਨੀ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਕੱਲ ਉਹਨਾਂ ਦਾ ਸੰਸਕਾਰ ਹੋਇਆ ਸੀ। Punjab ਦੇ ਵਿੱਚ ਸੋਗ ਦੀ ਲਹਿਰ ਹੈ। ਬਾਈਕਿੰਗ ਕਰ ਰਹੇ ਸੀ, ਹਿਮਾਚਲ ਦੇ ਬੱਦੀ ਇਲਾਕੇ ਦੇ ਆਸ-ਪਾਸ ਉਹਨਾਂ ਦਾ ਭਿਆਨਕ ਹਾਦਸਾ ਵਾਪਰਿਆ ਸੀ। ਹਾਦਸੇ ਦੇ ਦੌਰਾਨ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਸੀ, ਕਿਉਂਕਿ ਗੰਭੀਰ ਸੱਟਾਂ ਲੱਗਣ ਦੇ ਕਾਰਨ ਉਹਨਾਂ ਦੀ ਜਿਹੜੀ ਆ ਹਾਲਤ ਨਾਜ਼ੁਕ ਬਣੀ ਹੋਈ ਸੀ ਤੇ ਕਾਫੀ ਦਿਨਾਂ ਤੋਂ ਬਾਅਦ ਉਹ ਜ਼ਿੰਦਗੀ ਦੀ ਜਿਹੜੀ ਆ ਜੰਗ ਹਾਰ ਚੁੱਕੇ ਸੀ। ਤਾਂ ਉਹਨਾਂ ਦਾ ਜਿਹੜਾ 8 ਅਕਤੂਬਰ ਨੂੰ ਦੇਹਾਂਤ ਹੋ ਗਿਆ ਸੀ। ਤਾਂ ਹੁਣ ਹਰ ਇੱਕ ਵਿਅਕਤੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਜਿਹੜੇ ਫਿਰ ਰਿਹਾ, ਉਹਨਾਂ ਦੇ ਨਾਲ ਸੜਕੀ ਹਾਦਸਿਆਂ ਦੇ ਜਿਹੜੇ ਵਿੱਚ ਵਾਧਾ ਲਗਾਤਾਰ ਹੋ ਰਿਹਾ, ਤਾਂ ਉਹਨਾਂ ਨੂੰ ਰੋਕਣ ਦੇ ਲਈ ਹੁਣ ਵਕੀਲ ਦੇ ਵੱਲੋਂ ਜਿਹੜੀ ਆ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਪਾਈ ਗਈ ਹੈ। ਤਾਂ Rajvir Jawanda ਦੀ ਮੌਤ ਤੋਂ ਬਾਅਦ ਵਕੀਲ ਨੇ ਆਵਾਜ਼ ਚੁੱਕੀ ਹੈ। ਨਵਕਿਰਨ ਸਿੰਘ ਵਕੀਲ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਇਸ ਪਟੀਸ਼ਨ ਦੀ ਅੱਜ ਜਿਹੜੀ ਹੈ ਸੁਣਵਾਈ ਹੋਵੇਗੀ।